ਹੈਲੋ ਜੀ, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਬਹੁਤ ਹੀ ਮਜ਼ੇਦਾਰ ਤੇ tasty recipe, sweet sweet recipe ਜੀ, ਜੋ ਕਿ ਆਪਾਂ ਕਰਾਂਗੇ ਜੀ ਬਾਸੀ ਰੋਟੀ ਦੀ ਬਣਾ ਕੇ ਤਿਆਰ। ਤੇ ਆਪਾਂ ਕਿੰਨੀ ਵੀ ਕੋਸ਼ਿਸ਼ ਕਰ ਲਈਏ, ਬਾਸੀ ਰੋਟੀ ਬਚ ਹੀ ਜਾਂਦੀ ਹੈ ਤੇ ਬਾਸੀ ਰੋਟੀ ਖਾਣਾ ਕਿਸੇ ਨੂੰ ਵੀ ਪਸੰਦ ਨਹੀਂ। ਤੇ ਅੱਜ ਆਪਾਂ ਇਸ ਤਰ੍ਹਾਂ ਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ ਜੋ ਕਿ ਹਰ ਇੱਕ ਨੂੰ ਪਸੰਦ ਆਵੇਗੀ। ਤੇ ਇੱਧਰ ਆਪਾਂ ਬਾਸੀ ਰੋਟੀ ਲੈ ਲਈ ਹੈ ਜੀ। ਤੇ ਬਾਸੀ ਰੋਟੀ ਆਪਾਂ ਜਿੱਦਾਂ ਬਣਾਵਾਂਗੇ ਆਪਾਂ ਹਲਵਾ, ਤੇ ਜਿਸ ਵਿੱਚ ਆਪਾਂ ਬਿਲਕੁਲ ਵੀ ਚੀਨੀ ਨਹੀਂ ਪਾਵਾਂਗੇ। ਤੇ ਇੱਧਰ ਆਪਾਂ ਸ਼ੱਕਰ ਲਈ ਹੈ ਜੀ, ਸ਼ੱਕਰ ਵਾਲਾ ਹਲਵਾ ਬਣਾ ਕੇ ਤਿਆਰ ਕਰਾਂਗੇ। ਤੇ ਇੱਧਰ ਆਪਾਂ ਰੋਟੀ ਲੈ ਲਈਏ ਜੀ ਬਾਸੀ, ਤੇ ਇਸ ਨੂੰ ਆਪਾਂ ਛੋਟੇ ਛੋਟੇ ਪੀਸ ਕਰਕੇ ਤੇ ਇਸ ਤਰ੍ਹਾਂ ਮਿਕਸੀ ਵਾਲੇ ਜੱਗ ਵਿੱਚ ਪਾ ਲਵਾਂਗੇ ਤੇ ਇਸ ਦਾ ਆਪਾਂ ਬਿਲਕੁਲ ਚੰਗੀ ਤਰ੍ਹਾਂ ਪੀਸ ਲਵਾਂਗੇ ਜੀ ਇਸ ਨੂੰ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਪੀਸ ਕਰਕੇ ਜੱਗ ਵਿੱਚ ਪਾ ਲਏ ਤੇ ਹੁਣ ਆਪਾਂ ਇਸ ਨੂੰ ਢੱਕਣ ਲਾ ਕੇ ਚੰਗੀ ਤਰ੍ਹਾਂ ਪੀਸ ਲਵਾਂਗੇ ਜੀ। ਲਓ ਜੀ, ਰੋਟੀ ਆਪਾਂ ਇਸ ਤਰ੍ਹਾਂ ਪੀਸ ਲਈ ਬਰੀਕ ਬਰੀਕ। ਇੱਧਰ ਆਪਾਂ ਗੈਸ ਉੱਪਰ ਕੜਾਹੀ ਰੱਖ ਲਈ ਜੀ। ਕੜਾਹੀ ਵਿੱਚ ਆਪਾਂ ਘਿਓ ਪਾ ਦਿੱਤਾ ਹੈ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਇਸ ਵਿੱਚ ਪਾਵਾਂਗੇ ਬਿਲਕੁਲ ਬਰੀਕ ਪੀਸਿਆ ਹੈ ਰੋਟੀ ਦਾ ਪਾਊਡਰ। ਘਿਓ ਗਰਮ ਹੋ ਗਿਆ ਹੈ, ਹੁਣ ਪਾ ਦੇਵਾਂਗੇ ਜੀ ਆਪਾਂ ਇਸ ਵਿੱਚ ਰੋਟੀ ਪੀਸੀ ਹੋਈ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀਆਂ ਹਨ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਜੀ। ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਬੜੀ ਹੀ ਮਿਹਨਤ ਨਾਲ ਵੀਡੀਓ ਬਣਾਉਂਦੇ ਆ ਤੇ ਤੁਸੀਂ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਤੇ ਆਪਣੀ ਛੋਟੀ ਜਿਹੀ ਰੈਸਪੀ ਦੀ ਵੀਡੀਓ ਹੁੰਦੀ ਹੈ। ਆਪਾਂ ਜੀ ਇਸੇ ਤਰ੍ਹਾਂ ਹੀ ਬਿਲਕੁਲ ਸਲੋ ਫਲੇਮ ਤੇ ਭੁੰਨ ਲੈਣਾ ਚੰਗੀ ਤਰ੍ਹਾਂ। ਜਦੋਂ ਇਸ 'ਚ ਖੁਸ਼ਬੂ ਆਉਣ ਲੱਗ ਜੇ ਤਾਂ ਫਿਰ ਇਹ ਭੁੱਜ ਜਾਵੇਗੀ ਜੀ। ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ ਜਦੋਂ ਇਹ ਭੁੱਜ ਜਾਵੇਗਾ। ਚੰਗੀ ਤਰ੍ਹਾਂ ਆਪਾਂ ਇਸ ਨੂੰ ਭੁੰਨ ਲੈਣਾ ਜੀ।
ਹੁਣ ਆਪਾਂ ਇਸ ਵਿੱਚ ਸ਼ੱਕਰ ਪਾ ਦੇਵਾਂਗੇ ਜੀ। ਰੋਟੀਆਂ ਆਪਣੀ ਬਿਲਕੁਲ ਭੁੱਜ ਚੁੱਕੀ ਹੈ। ਚੰਗੀ ਤਰ੍ਹਾਂ ਸ਼ੱਕਰ ਨੂੰ ਮਿਕਸ ਕਰ ਲੈਣਾ ਹੈ। ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਪਾਣੀ। ਚੰਗੀ ਤਰ੍ਹਾਂ ਮਿਕਸ ਕਰਾਂਗੇ ਪਾਣੀ ਨੂੰ। ਲਓ ਜੀ, ਆਪਣਾ ਹਲਵਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਜ਼ਿਆਦਾ ਟੇਸਟੀ ਬਣਿਆ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਲਓ ਜੀ, ਆਪਣਾ ਹਲਵਾ ਬਣ ਕੇ ਬਿਲਕੁਲ ਤਿਆਰ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਟੇਸਟੀ ਹਲਵਾ ਬਣ ਕੇ ਤਿਆਰ ਹੁੰਦਾ ਜੀ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਨਾ।